ਹਿਮਾਚਲ ਪ੍ਰਦੇਸ਼ ਦੇ ਊਨਾ ਸ਼ਹਿਰ ਤੋਂ ਤਿੰਨ ਕੁ ਕਿਲੋਮੀਟਰ ਪਿੱਛੇ ਪਿੰਡ ਠਾਕਰਾਂ ਵਿੱਚ ਸਥਾਪਿਤ ਹੈ ਇਤਿਹਾਸਿਕ ਗੁਰਦੁਆਰਾ ਗਿੜਗਿੜਾ ਸਾਹਿਬ ਜੀ, ਜੋ ਕਿ ਇੱਕ ਪਹਾੜੀ ਦੀ ਚੱਟਾਨ ਤੇ ਬਿਲਕੁਲ ਟਿੱਲੇ ਤੇ ਬਣਿਆ ਹੋਇਆ ਹੈ। ਉਮੀਦ ਹੈ ਕਿ ਤੁਸੀਂ ਇਸ ਅਸਥਾਨ ਬਾਰੇ ਜਾਣ ਕੇ ਬਹੁਤ ਖੁਸ਼ ਹੋਵੋਗੇ, ਕਿਉਂਕਿ ਇੱਕ ਬਹੁਤ ਹੀ ਇਤਿਹਾਸਕ, ਮਨਮੋਹਕ ਤੇ ਸ਼ਾਂਤੀਪੂਰਨ ਜਗ੍ਹਾ ਤੇ ਸਥਾਪਿਤ ਹੈ ਇਹ ਗੁਰੂ ਘਰ, ਜਿੱਥੇ ਕਿ ਤੁਸੀਂ ਦਰਸ਼ਨ ਕਰਕੇ ਆਪਣੇ ਆਪ ਨੂੰ ਖੁਸ਼ਨਸੀਬ ਵੀ ਮਹਿਸੂਸ ਕਰੋਗੇ ਅਤੇ ਆਪਣਾ ਜੀਵਨ ਵੀ ਸਫਲਾ ਕਰੋਗੇ। ਆਓ ਜਾਣਦੇ ਹਾਂ ਇਸ ਗੁਰੂ ਘਰ ਦੇ ਪਿਛੋਕੜ ਬਾਰੇ। ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਅਤੇ ਚੈਨਲ ਨੂੰ ਹੋਰ ਬਿਹਤਰ ਬਣਾਉਣ ਲਈ ਸਾਨੂੰ ਆਪਣੀ ਸਲਾਹ ਤੇ ਮਸ਼ਵਰਾ ਵੀ ਜ਼ਰੂਰ ਦਿਓ। ਗੁਰਦੁਆਰਾ ਗਿੜਗਿੜਾ ਸਾਹਿਬ ਹਿਮਾਚਲ ਪ੍ਰਦੇਸ਼ ਵਿੱਚ ਊਨਾ ਤੋਂ ਤਿੰਨ ਕੁ ਕਿਲੋਮੀਟਰ ਪਿੱਛੇ ਠਾਕਰਾ ਪਿੰਡ ਵਿੱਚ ਸਥਾਪਿਤ ਹੈ। ਇਹ ਬਾਬਾ ਪੌਣਾਹਾਰ ਜੀ ਦਾ ਪਵਿੱਤਰ ਸਥਾਨ ਹੈ ਅਤੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਸੁਸ਼ੋਭਿਤ ਹਨ। ਇਸ ਪਵਿੱਤਰ ਸਥਾਨ ਤੇ ਬ੍ਰਹਮ ਗਿਆਨੀ ਸ਼੍ਰੋਮਣੀ ਇੱਕ ਸੌ ਅੱਠ ਸੰਤ ਰਾਮ ਸਿੰਘ ਜੀ ਆਏ ਅਤੇ ਇਸ ਪਵਿੱਤਰ ਸਥਾਨ ਨੂੰ ਆਬਾਦ ਕੀਤਾ। ਉਹਨਾਂ ਮਹਾਂਪੁਰਖਾਂ ਨੇ ਅਠਾਰਾਂ ਸਾਲ ਕੁਝ ਮਹੀਨੇ ਇਸ ਜਗ੍ਹਾ ਤੇ ਤਪ ਕੀਤਾ। ਤਪ ਕਰਨ ਤੋਂ ਬਾਅਦ ਸੰਗਤਾਂ ਦਾ ਇੱਥੇ ਪ੍ਰੇਮ ਪਿਆਰ ਹੋਰ ਵਧਿਆ। ਸੰਤ ਬਾਬਾ ਰਾਮ ਸਿੰਘ ਜੀ ਦੇ ਪਰਮ ਸੇਵਕ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਖੁਸ਼ੀ ਰਾਮ ਜੀ, ਜਿਨ੍ਹਾਂ ਮਹਾਂਪੁਰਖਾਂ ਨੇ ਇਸ ਸਥਾਨ ਨੂੰ ਆਪਣੇ ਕਰ ਕਮਲਾਂ ਨਾਲ ਪਹਾੜੀ ਦੇ ਟਿੱਲੇ ਤੇ ਹੋਰ ਵੀ ਵਧੀਆ ਢੰਗ ਨਾਲ ਸੁਸ਼ੋਭਿਤ ਕੀਤਾ। ਸ਼੍ਰੀਮਾਨ ਸੰਤ ਖੁਸ਼ੀ ਰਾਮ ਜੀ ਨੇ ਦੇ ਅਕਾਲ ਚਲਾਣੇ ਤੋਂ ਬਾਅਦ ਅਸਥਾਨ ਵੱਲੋਂ ਇਸ ਗੁਰੂ ਘਰ ਨੂੰ ਚਲਾਇਆ ਜਾ ਰਿਹਾ ਹੈ। ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਵੱਲੋਂ ਸੰਗਤਾਂ ਨੂੰ ਗੁਰੂ ਘਰਾਂ ਦੇ ਦਰਸ਼ਨ ਕਰਵਾਉਣ ਲਈ ਵਿੱਢੀ ਗਈ ਮੁਹਿੰਮ ਤਹਿਤ ਪਿੰਡ ਪੰਡਵਾ, ਨਵਾਂ ਪਿੰਡ, ਪਿੰਡ ਮੌਲੀ ਖੇੜਾ ਦੀਆਂ ਸੰਗਤਾਂ ਨੂੰ ਇਸ ਇਤਿਹਾਸਿਕ ਸਥਾਨ ਤੇ ਦਰਸ਼ਨ ਕਰਵਾਏ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਨੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਜਿੰਨੇ ਵੀ ਸੰਗਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਸ ਸਥਾਨ ਨਾਲ ਜੁੜ ਰਹੀਆਂ ਹਨ, ਇੱਥੇ ਆਓ ਅਤੇ ਦਰਸ਼ਨ ਜ਼ਰੂਰ ਕਰੋ। ਇਹ ਬੜਾ ਹੀ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਆਉਣ ਨਾਲ ਮਨ ਦੀ ਅਵਸਥਾ ਹੀ ਬਦਲ ਜਾਂਦੀ ਹੈ। ਉਹਨਾਂ ਦੱਸਿਆ ਕਿ ਇਸ ਗੁਰੂ ਘਰ ਤੱਕ ਪਹੁੰਚਣ ਲਈ ਤੁਸੀਂ ਗੜ੍ਹਸ਼ੰਕਰ ਤੋਂ ਵੀ ਆ ਸਕਦੇ ਹੋ। ਗੜ੍ਹਸ਼ੰਕਰ ਤੋਂ ਸਿੱਧਾ ਊਨਾ ਅਤੇ ਦੂਸਰੀ ਲੋਕੇਸ਼ਨ ਮਾਲਪੁਰ ਤੋਂ ਪਿੰਡ ਪੂਬੋਵਾਲ ਨਜ਼ਦੀਕ ਪਿੰਡ ਠਾਕਰਾਂ ਪੈਂਦਾ ਹੈ। ਪਿੰਡ ਠਾਕਰਾ ਵਿੱਚ ਹੀ ਮੌਜੂਦ ਹੈ, ਬਿਲਕੁਲ ਪਹਾੜੀ ਦੇ ਟਿੱਲੇ ਤੇ ਮੌਜੂਦ ਹੈ ਇਹ ਗੁਰੂ ਘਰ। ਗੁਰੂ ਘਰ ਤੱਕ ਪਹੁੰਚਣ ਲਈ ਪੌੜੀਆਂ ਵੀ ਹਨ ਅਤੇ ਸੰਗਤਾਂ ਸਿੱਧੇ ਵੀ ਆਪਣੇ ਵਾਹਨਾਂ ਰਾਹੀਂ ਅਸਥਾਨ ਤੱਕ ਪਹੁੰਚ ਸਕਦੀਆਂ ਹਨ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ ਅਤੇ ਜੇਕਰ ਹੋਰ ਇਸੇ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਅਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਤੇ ਵਿਚਾਰ ਜ਼ਰੂਰ ਲਿਖੋ।
ਫੋਟੋ ਜਿਹੜਾ ਮਹਾਂਪੁਰਖਾਂ ਕੋ ਮੈਂ ਦਰਸ਼ਨ ਕਰਕੇ ਰਿਹਾ, ਚਰਨਾਂ 'ਚ ਰਿਹਾ ਉਹਨਾਂ ਦੇ, ਬ੍ਰਹਮ ਗਿਆਨੀ ਮਹਾਂਪੁਰਖ ਸਨ।
ਬਾਬਾ ਥੋੜੇ ਪਿੱਛੇ ਕਰਿਓ ਬਾਬਾ।
ਸਾਰੇ ਦਰਸ਼ਨ ਹੋ ਗਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ, ਜੋ ਕਿ ਹਿਮਾਚਲ ਦੀ ਧਰਤੀ ਸ਼ਹਿਰ ਊਨਾ ਦੇ ਲਾਗੇ ਪਿੰਡ ਗਿੜਗੜਾ ਸਾਹਿਬ ਜੀ ਦਾ ਇਹ ਮਹਾਂਪੁਰਖਾਂ ਦਾ ਤਪੋਸਥਲੀ ਹੈ। ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਖੁਸ਼ੀ ਰਾਮ ਜੀ ਦੇ ਇਹ ਤਪੋਸਥਲੀ ਤੇ ਅਸੀਂ ਦਰਸ਼ਨ ਕਰਨ ਵਾਸਤੇ ਸੰਗਤਾਂ ਸਮੇਤ ਆਪਣੇ ਮਹਾਂਪੁਰਖਾਂ ਦੇ ਨਾਲ ਆਏ ਹਾਂ। ਸੋ ਅੱਜ ਬੜਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਇਹ ਮਹਾਂਪੁਰਖਾਂ ਦੀ ਤਪੋਸਥਲੀ ਹੈ। ਉਹ ਸਾਹਮਣੇ ਮਹਾਂਪੁਰਖਾਂ ਦਾ ਅੰਗੀਠਾ ਸਾਹਿਬ ਹੈ, ਗਊਸ਼ਾਲਾ ਹੈ, ਪਹਾੜੀ ਰਮਣੀਕ ਇਹ ਸਥਾਨ ਹੈ ਜੋ ਬੜਾ ਮਨ ਨੂੰ ਮੋਹ ਰਿਹਾ ਹੈ ਤੇ ਇੱਥੇ ਸੰਗਤਾਂ ਦਰਸ਼ਨ ਕਰ ਰਹੀਆਂ। ਪਹਾੜ ਨੂੰ ਕੱਟ ਕੇ ਮਹਾਂਪੁਰਖਾਂ ਨੇ ਰੰਗ ਲਾਏ ਨੇ ਤੇ ਬੜਾ ਮਨ ਇੱਥੇ ਪ੍ਰਸੰਨ ਹੋ ਰਿਹਾ ਹੈ, ਜਿੱਥੇ ਸ਼ੁੱਧ ਵਾਤਾਵਰਨ ਹੈ। ਅਸੀਂ ਬੜੀ ਉਚਾਈ ਤੇ ਆ, ਪਹਾੜਾਂ ਦੀ ਉਚਾਈ ਤੇ ਖੜੇ ਹਾਂ ਤੇ ਥੱਲੇ ਧਰਤੀ ਬਹੁਤ ਨੀਵੀਂ ਹੈ, ਥੱਲੇ ਸੜਕ ਤੇ ਜਾਣਾ ਹੈ। ਸੋ ਸਾਰੀ ਸੰਗਤ ਨੂੰ ਆਓ ਨਤਮਸਤਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਬਹੁਤ ਵਡਭਾਗਾ ਦਿਨ ਹੈ ਜੋ ਪਵਿੱਤਰ ਸਥਾਨ ਗਿੜਗੜਾ ਸਾਹਿਬ ਸੰਗਤਾਂ ਨੂੰ ਦਰਸ਼ਨ ਕਰਨ ਦਾ ਇਹ ਵਡਭਾਗਾ ਸਮਾਂ ਪ੍ਰਾਪਤ ਹੋਇਆ। ਇਸ ਸਥਾਨ ਦਾ ਜੋ ਇਤਿਹਾਸ ਹੈ, ਜੁਗਾਂ ਜੁਗੰਤਰ ਪੁਰਾਣਾ ਇਤਿਹਾਸ ਹੈ। ਗੁਰੂ ਆਪਣਾ ਬਾਬਾ ਪੌਣਾਹਾਰ ਜੀ ਦਾ ਇਹ ਪਵਿੱਤਰ ਸਥਾਨ ਹੈ। ਇਸ ਪਵਿੱਤਰ ਸਥਾਨ ਤੇ ਬ੍ਰਹਮ ਗਿਆਨੀ ਸ਼੍ਰੋਮਣੀ ਇੱਕ ਸੌ ਅੱਠ ਸੰਤ ਰਾਮ ਸਿੰਘ ਜੀ ਮਹਾਂਪੁਰਖ ਇੱਥੇ ਆਏ, ਇਸ ਪਵਿੱਤਰ ਸਥਾਨ ਨੂੰ ਆਬਾਦ ਕੀਤਾ ਔਰ ਇੱਥੇ ਚਾਰ ਚੰਨ ਲਾਏ। ਉਹਨਾਂ ਮਹਾਂਪੁਰਖਾਂ ਨੇ ਅਠਾਰਾਂ ਸਾਲ ਕੁਝ ਮਹੀਨੇ ਸੰਤ ਬਾਬਾ ਰਾਮ ਸਿੰਘ ਜੀ ਨੇ ਇੱਥੇ ਤਪ ਕੀਤਾ। ਤਪ ਕਰਨ ਤੋਂ ਬਾਅਦ ਸੰਗਤਾਂ ਦਾ ਇੱਥੇ ਪ੍ਰੇਮ ਵਧਿਆ, ਕਿਉਂਕਿ ਸਤਯੁਗ ਇਤਿਹਾਸਕ ਸਥਾਨ ਹੈ। ਮਹਾਂਪੁਰਖਾਂ ਨੇ ਕਮਾਈ ਕਰਕੇ ਇਸ ਸਥਾਨ ਨੂੰ ਜਾਗਰਤ ਕੀਤਾ। ਤੇ ਸਾਧ ਸੰਗਤ ਜੀ, ਸੰਤ ਬਾਬਾ ਰਾਮ ਸਿੰਘ ਜੀ ਦੇ ਪਰਮ ਸੇਵਕ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਖੁਸ਼ੀ ਰਾਮ ਜੀ, ਜਿਨ੍ਹਾਂ ਮਹਾਂਪੁਰਖਾਂ ਨੇ ਕਮਾਲ ਕਰਤੀ ਸਾਧ ਸੰਗਤ ਜੀ। ਅੱਜ ਇਹ ਤੁਸੀਂ ਇਹ ਸਥਾਨ ਵੇਖਦੇ ਹੋ, ਸਰਾਵਾਂ ਦੇਖਦੇ ਹੋ, ਦਰਬਾਰ ਸਾਹਿਬ ਦੇਖਦੇ ਹੋ, ਧੂਣਾ ਸਾਹਿਬ, ਇਹ ਉਹਨਾਂ ਮਹਾਂਪੁਰਖਾਂ ਨੇ ਡੰਗੇ ਲਾ ਲਾ ਕੇ ਇਸ ਪਵਿੱਤਰ ਸਥਾਨ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਗਏ ਨੇ। ਸੰਤ ਬਾਬਾ ਖੁਸ਼ੀ ਰਾਮ ਜੀ ਸਰੀਰ ਕਰਕੇ ਨਹੀਂ ਹਨ, ਉਹ ਥੋੜਾ ਸਮਾਂ ਹੋਇਆ ਉਹਨਾਂ ਦਾ ਸਰੀਰ ਜੋਤੀ ਜੋਤ ਸਮਾਇਆ ਨੂੰ। ਅੱਜ ਪਿੰਡ ਪੰਡਵਾ ਦੀਆਂ ਸੰਗਤਾਂ, ਪਿੰਡ ਨਵੇਂ ਪਿੰਡ ਦੀਆਂ ਸੰਗਤਾਂ, ਪਿੰਡ ਮੋਲੀ ਦੀਆਂ ਸੰਗਤਾਂ, ਪਿੰਡ ਖੇੜੇ ਦੀਆਂ ਸੰਗਤਾਂ, ਹੋਰ ਸੰਗਤਾਂ ਉਹਨਾਂ ਨੇ ਬੇਨਤੀ ਕੀਤੀ ਵੀ ਇਸ ਪਵਿੱਤਰ ਸਥਾਨ ਦੇ ਗਿੜਗੜਾ ਸਾਹਿਬ ਦੇ ਦਰਸ਼ਨ ਕਰਨੇ ਆ। ਅੱਜ ਅਸੀਂ ਦਰਸ਼ਨ ਕਰਕੇ ਹੁਣ ਵਾਪਸੀ ਸਥਾਨ ਤੇ ਚੱਲੇ ਆ।
ਆਪ ਸੰਗਤਾਂ ਨੂੰ ਕਦੇ ਵੀ ਸਮਾਂ ਮਿਲੇ, ਜਿੰਨੇ ਵੀ ਇਸ ਚੈਨਲ ਤੇ ਸਾਧ ਸੰਗਤ ਜੀ ਆਪ ਜੁੜੇ ਹੋ, ਇਹ ਚੈਨਲ ਤੇ ਜ਼ਰੂਰ ਦਰਸ਼ਨ ਕਰਕੇ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਇਓ। ਬੜਾ ਪਵਿੱਤਰ ਸਥਾਨ ਹੈ ਔਰ ਇੱਥੇ ਸਥਾਨ ਤੇ ਆਉਣ ਦਾ ਮਨ ਦੀ ਅਵਸਥਾ ਹੀ ਬਦਲ ਜਾਂਦੀ ਹੈ। ਉਹਦਾ ਕਾਰਨ ਬੰਦਗੀ ਦੇ ਕਾਰਨ ਕਰਕੇ, ਤਪੱਸਿਆ ਕਰਕੇ ਜ਼ਰੂਰ ਸਾਨੂੰ ਇੱਦਾਂ ਦੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ।
ਸਥਾਨ ਨਿਰਮਲ ਕੁਟੀਆ ਵੱਲੋਂ, ਛੰਭ ਵਾਲੀ ਵੱਲੋਂ ਸੰਗਤਾਂ ਨੂੰ ਗਿੜਗੜਾ ਸਾਹਿਬ ਦੇ ਦਰਸ਼ਨ ਕਰਾਏ ਗਏ। ਇੱਥੇ ਜੇ ਸੰਗਤਾਂ ਨੇ ਆਣਾ ਹੋਵੇ ਤੇ ਇਹਦੀ ਲੋਕੇਸ਼ਨ ਬਾਰੇ ਦੱਸ ਸਕਦੇ ਹੋ ਕਿੱਦਾਂ?
ਇਹਦੀ ਜਿਹੜੀ ਲੋਕੇਸ਼ਨ ਹੈ, ਤੁਸੀਂ ਗੜ੍ਹਸ਼ੰਕਰ ਤੋਂ ਵੀ ਆ ਸਕਦੇ ਹੋ, ਬੰਗਿਆਂ ਤੋਂ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਸਿੱਧਾ ਸਾਧ ਸੰਗਤ ਜੀ ਪੂਬੋਵਾਲ ਨੂੰ ਆ ਸਕਦੇ ਹੋ। ਦੂਸਰੀ ਲੋਕੇਸ਼ਨ ਜਿਹੜੀ ਇਹਦੀ ਹੈ, ਮਾਲਪੁਰ ਆਣ ਕੇ ਮਾਲਪੁਰ ਤੋਂ ਤੁਸੀਂ ਜੇਜੋਂ, ਜੇਜੋਂ ਦੇ ਨਾਲ ਇਹ ਪਿੰਡ ਪੂਬੋ- ਪ- ਪੋਲੀਆਂ ਪੈਂਦਾ, ਪੂਬੋਵਾਲ ਪੈਂਦਾ। ਪੂਬੋਵਾਲ ਦੇ ਨਾਲ ਹੀ ਇਹ ਪਿੰਡ ਦਾ ਨਾਮ ਗਿਰ ਠਾਕਰਾ ਪਿੰਡ ਪੈਂਦਾ। ਠਾਕਰਾ ਪਿੰਡ ਦੇ ਵਿੱਚ ਇਹ ਗਿੜਗੜਾ ਸਾਹਿਬ ਅ, ਪਵਿੱਤਰ ਸਥਾਨ, ਬੜਾ ਮਸ਼ਹੂਰ ਸਥਾਨ ਹੈ। ਤੁਸੀਂ ਇੱਥੇ ਆਣ ਕੇ ਦਰਸ਼ਨ ਕਰ ਸਕਦੇ ਹੋ ਜੀ।